ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਤੇ ਅੱਜ ਦਾ ਬਲੌਗ ਹੈਗਾ ਆਪਣਾ ਮਾਰੋ ਹਰੋ ਭਰੋ ਰਾਜਸਥਾਨ। ਤੇ ਅੱਜ ਤੁਹਾਨੂੰ ਰਾਜਸਥਾਨ ਦੀ ਸੈਰ ਕਰਾਉਣ ਚੱਲੇ ਹਾਂ, ਬਣੇ ਰਹੋ ਐਂਡ ਤੱਕ। ਇਹ ਆਪਾਂ ਚੜ੍ਹ ਚੁੱਕੇ ਹਾਂ ਰਿਫਾਈਨਰੀ ਰੋਡ, ਇੱਥੋਂ ਆਪਾਂ ਜਾਵਾਂਗੇ ਡੱਬਵਾਲੀ। ਡੱਬਵਾਲੀ ਤੋਂ ਗਾਂਹ ਦਾ ਰੂਟ ਦੇਖਦੇ ਹਾਂ। ਇਹ ਹੈਗੀ ਆ ਰਿਫਾਈਨਰੀ ਰੋਡ ਜੋ ਡੱਬਵਾਲੀ ਨੂੰ ਜਾਂਦੀ ਆ ਰਾਮੇ ਤੋਂ। ਇਸ ਤੋਂ ਪਹਿਲਾਂ ਆਪਾਂ ਪੈਟਰੋਲ ਪੰਪ ਦੇਖਦੇ ਹਾਂ, ਇਹਦੀ ਟੈਂਕੀ ਫੁੱਲ ਕਰਾ ਲਈਏ, ਫਿਰ ਗਾਂਹ ਚੱਲਦੇ ਹਾਂ। ਤੇ ਇੱਧਰ ਝੋਨਾ ਵਾਲੀ ਲੇਬਰ ਜਿਹੜੀ ਪਹੁੰਚ ਚੁੱਕੀ ਆ। ਹਾਂ, ਕਾਰਡ ਆ ਗਿਆ ਬਈ। ਲਓ ਜੀ, ਪਵਾ ਲਿਆ ਤੇਲ ਤੇ ਹੁਣ ਕਰਦੇ ਹਾਂ ਅੱਗੇ ਦੀ ਕਾਰਵਾਈ। ਹੁਣ ਡੱਬਵਾਲੀ ਜਾ ਕੇ ਰੁਕਾਂਗੇ। ਤੇ ਇਹ ਹੈ ਜੀ ਬਠਿੰਡੇ ਤੋਂ ਡੱਬਵਾਲੀ ਹਾਈਵੇ, ਜਿਹੜਾ ਕਾਰਜ ਚੱਲ ਰਿਹਾ ਹਜੇ ਇਹਦਾ। ਤੇ ਬਹੁਤ ਸੋਹਣੀ ਰੋਡ ਬਣੀ ਹੈ, ਬਹੁਤ ਸਾਫ਼ ਹੈ, ਨਜ਼ਾਰਾ ਆ ਜਾਂਦਾ ਜਾਣ ਦਾ। ਤੇ ਹੁਣ ਆਪਾਂ ਸਿੱਧਾ ਡੱਬਵਾਲੀ ਉਤਰਾਂਗੇ ਤੋਂ ਤੇ ਡੱਬਵਾਲੀ ਦਿਖਾਉਣੇ ਆ ਤੁਹਾਨੂੰ ਸ਼ਹਿਰ, ਬਣੇ ਰਹੋ। ਤੇ ਕਿਹੜੇ ਕਿਹੜੇ ਇਸ ਰੋਡ ਉੱਤੋਂ ਦੀ ਜਾਂਦੇ ਆ ਜਰੂਰ ਦੱਸਿਓ ਕਮੈਂਟ ਕਰਕੇ। ਬਠਿੰਡਾ ਟੂ ਡੱਬਵਾਲੀ ਇਹ ਬਣ ਰਹੀ ਹੈ ਰੋਡ ਅਜੇ। ਚਲੋ ਮਿਲਦੇ ਆ ਡੱਬਵਾਲੀ ਜੀ। ਲਓ ਜੀ ਮਿੱਤਰੋ, ਹੁਣ ਡੱਬਵਾਲੀ ਸ਼ਹਿਰ ਆਪਾਂ ਜਿਹੜਾ ਕ੍ਰਾਸ ਕਰ ਰਹੇ ਆ, ਇਹ ਦੂਆ ਵੱਡੀ ਜਿਹੜੀ ਹਾਈਵੇ ਆ ਉਹ ਤੇ ਚੜਾਂਗੇ। ਸ਼ਹਿਰ 'ਚ ਭੀੜ ਬਹੁਤ ਜ਼ਿਆਦਾ ਸੀਗੀ, ਤਾਂ ਕਰਕੇ ਥੋੜ੍ਹਾ ਜਿਹਾ ਸ਼ਹਿਰ ਕ੍ਰਾਸ ਕਰਨ ਤੋਂ ਬਾਅਦ ਹੀ ਆਪਾਂ ਵੀਡੀਓ ਬਣਾਉਣ ਲੱਗੇ ਹਾਂ। ਤੇ ਇਹ ਹੈ ਡੱਬਵਾਲੀ ਸ਼ਹਿਰ, ਇਹਨੂੰ ਆਪਾਂ ਹੁਣ ਕ੍ਰਾਸ ਕਰਨ ਲੱਗੇ ਹਾਂ। ਤੇ ਕੌਣ ਕੌਣ ਆਪਣੇ ਨਾਲ ਜਿਹੜਾ ਡੱਬਵਾਲੀ ਜੁੜਿਆ ਹੋਇਆ ਮਿੱਤਰ, ਕਮੈਂਟ ਜ਼ਰੂਰ ਕਰਿਓ। ਤੇ ਆਇਓ ਦਿਖਾਉਣੇ ਆ ਗਾਹਾਂ ਜਿਹੜੀ ਨੈਸ਼ਨਲ ਹਾਈਵੇ ਹੈ ਉਹ ਕਿੱਥੇ ਜਾ ਕੇ ਉਤਰਦੀ ਹੈ। ਮਿੱਤਰੋ, ਆਪਾਂ ਇਧਰੋਂ ਟਰੱਕ ਆ ਰਿਹਾ, ਇਧਰੋਂ ਆਏ ਆ ਡੱਬਵਾਲੀ ਸਾਈਡ ਤੋਂ, ਤੇ ਇੱਧਰ ਆ N H A I highway ਜਿਹੜਾ ਬਠਿੰਡੇ ਤੋਂ ਸਿੱਧਾ ਹਨੂੰਮਾਨਗੜ੍ਹ ਜਾਂਦਾ, ਸੰਗਰੀਏ ਵੀ ਨਹੀਂ ਉਤਰਦਾ। ਸੰਗਰੀਏ ਉਤਰਨ ਨੂੰ ਹੈਗਾ ਥਾਂ, ਪਥਰਾਲਿਓਂ ਇਹ ਬਾਈਪਾਸ ਹੋ ਜਾਂਦਾ, ਡੱਬਵਾਲੀ ਕ੍ਰਾਸ ਛੱਡ ਕੇ ਇੱਥੇ ਉਤਰਦਾ ਹੈ। ਇਹ ਹੈਗਾ ਸ਼ੇਰਗੜ੍ਹ।
ਤੇ ਇੱਥੋਂ ਹੁਣ ਆਪਾਂ ਇਸ ਹਾਈਵੇ ਤੇ ਚੜਾਂਗੇ। ਇੱਧਰ ਨੂੰ ਜਾਂਦਾ ਇਹ ਸਿੱਧਾ ਸੰਗਰੀਏ ਜਾਊਗਾ, ਇੱਧਰ ਜਾਊਗਾ ਸਿੱਧਾ ਬਠਿੰਡੇ, ਤੇ ਡੱਬਵਾਲੀ ਇੱਧਰਲੀ ਸਾਈਡ ਰਹਿ ਜਾਂਦਾ। ਤੇ ਆਪਾਂ ਇੱਥੇ ਪਹੁੰਚ ਚੁੱਕੇ ਹਾਂ ਹਾਈਵੇ ਦੇ ਉੱਤੇ, ਤੇ ਤੁਹਾਨੂੰ ਹਾਈਵੇ ਵੀ ਦਿਖਾਉਣੇ ਆ ਤਾਹਾਂ ਤੋਂ। ਤੇ ਇੱਥੋਂ ਆਪਾਂ ਪੀਵਾਂਗੇ ਗੰਨੇ ਦਾ ਜੂਸ, ਜਿਹੜਾ ਸਿਹਤ ਲਈ ਬਹੁਤ ਹਾਨੀਕਾਰਕ ਹੈ, ਬਹੁਤ ਵਿਦਵਾਨ ਕਹਿੰਦੇ ਆ। ਤੇ ਆਪਾਂ ਉਲਟੀ ਚੱਲਦੇ ਹੁੰਦੇ, ਜਿਹੜੀ ਹਾਨੀਕਾਰਕ ਚੀਜ਼ ਆ ਉਹੀ ਪੀਂਦੇ ਹੁੰਦੇ ਆ, ਕਿਉਂਕਿ ਜਿਹੜੀ ਚੀਜ਼ ਤੇ ਸਿਹਤ ਲਈ ਹਾਨੀਕਾਰਕ ਲਿਖਿਆ ਲੋਕ ਉਹ ਪੀ ਲੈਂਦੇ ਆ, ਤੇ ਆਪਾਂ ਗੰਨੇ ਦਾ ਜੂਸ ਤੇ ਚਾਹ ਨਹੀਂ ਪੀ ਸਕਦੇ। ਬਣਾਈ ਬਾਈ ਇੱਕ ਗੰਨੇ ਦਾ ਜੂਸ ਯਾਰ। ਇਹ ਸ਼ੇਰਗੜ੍ਹ ਹੀ ਪੈਂਦਾ ਨਾ? ਇਹ ਸ਼ੇਰਗੜ੍ਹ ਪਿੱਛੇ ਰਹਿ ਗਿਆ ਹਨਾ। ਕਿਹੜੀ ਜਗ੍ਹਾ ਪਾਈ ਦੀ ਆ ਇਹ? ਹਾਂ, ਬੜਿੰਗ ਖੇੜਾ ਪੁਲ ਹੈ ਜੀ ਇਹ, ਜਿੱਥੇ ਆਪਾਂ ਹੁਣ ਖੜੇ ਆ। ਹਾਂ, ਪੰਜਾਬ ਵਾਲੇ ਪੰਪ ਵੱਜਦੇ ਆ ਇੱਥੇ, ਜੋੜਾ ਪੰਪ ਜਿਹੜੇ ਨਾ, ਪੰਜਾਬ ਵਾਲੇ ਜੋੜਾ ਪੰਪ। ਹਾਂ, ਇਹ ਦੇਖ ਲਓ, ਪੰਜਾਬ ਚੋਂ ਉੱਠ ਕੇ ਸਿੱਧਾ ਇੱਧਰ ਡੱਬਵਾਲੀ ਪਾਸ ਕਰਕੇ ਉਤਰਦਾ। ਲਓ ਜੀ, ਹੁਣ ਆਪਾਂ N H A I highway the national highway India, ਇਹ ਤੇ ਆਪਾਂ ਚੜ੍ਹਨ ਜਾ ਰਹੇ ਹਾਂ ਤੇ ਸਿੱਧਾ ਰਾਜਸਥਾਨ ਜਾ ਕੇ ਉਤਰਨਾ। ਤੇ ਉੱਪਰੋਂ ਵੀ ਤੁਹਾਨੂੰ ਦਿਖਾਵਾਂਗੇ ਰੋਡ, ਬਣੇ ਰਹੋ ਵੀਡੀਓ ਦੇ ਨਾਲ। ਤੇ ਰੋਡ ਬਹੁਤ ਵਧੀਆ ਬਣਿਆ, ਕਾਬਲੇ ਤਾਰੀਫ ਆ। ਤੇ ਇੱਥੇ ਟੋਲ ਗੇਟ ਆ ਗਿਆ। ਟੋਲ ਗੇਟ ਇੱਥੋਂ ਆਟੋ ਜਿਹੜਾ ਆਪਣਾ ਆਨਲਾਈਨ ਟੋਲ ਕੱਟਿਆ ਜਾਇਆ ਕਰਨਾ। ਜਿੰਨਾ ਕਿਲੋਮੀਟਰ ਤੁਸੀਂ ਚੱਲੇ ਹੋ ਉਨੇ ਕਿਲੋਮੀਟਰ ਤੇ ਤੁਹਾਡਾ ਟੋਲ ਕੱਟਿਆ ਜਾਏਗਾ। ਰੋਡ ਆ ਜਿਹੜਾ ਬਹੁਤ ਸਾਫ਼ ਰੋਡ ਬਣਿਆ ਹੋਇਆ। ਆਪਾਂ ਨੈਸ਼ਨਲ ਹਾਈਵੇ ਤੇ ਚੜ੍ਹ ਚੁੱਕੇ ਹਾਂ ਤੇ ਇੱਥੋਂ ਸਿੱਧਾ ਆਪਾਂ ਸੰਗਰੀਆ ਜਾ ਕੇ ਉਤਰਾਂਗੇ। ਤੁਹਾਨੂੰ ਇੱਕ ਦੋ ਪੁਲਾਂ ਤੇ ਖੜ੍ਹ ਕੇ ਵੀ ਦਿਖਾਵਾਂਗੇ ਪੁਲ। ਬਹੁਤ ਵਧੀਆ ਰੋਡ ਬਣਿਆ ਹੋਇਆ ਹੈ। ਤੇ ਕਿਹੜਾ ਕਿਹੜਾ ਇਸ ਰੋਡ ਉੱਤੋਂ ਦੀ ਆ ਚੁੱਕਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਹੁਣ ਆਪਾਂ ਸਿੱਧਾ ਸੰਗਰੀਆ ਉਤਰਾਂਗੇ ਡੱਬਵਾਲੀ ਤੋਂ। ਇਹ ਆ ਜੀ ਨੈਸ਼ਨਲ ਹਾਈਵੇ ਤੇ ਆਪਾਂ ਬਿਲਕੁਲ ਉੱਪਰ ਖੜੇ ਆ ਇਸ ਟਾਈਮ। ਛੇ ਲਾਈਨਾਂ ਇਹਦੀਆਂ, ਤਿੰਨ ਇੱਧਰ ਆ, ਤਿੰਨ ਪਰਲੀ ਸਾਈਡ ਤੇ, ਤਿੰਨ ਆਉਣ ਨੂੰ, ਤਿੰਨ ਜਾਣ ਨੂੰ। ਮੈਂ ਮੈਂ ਰੋਡ ਇਹੋ ਜਿਹੇ ਮਲਾਈ ਵਰਗੇ ਬਣੇ ਆ, ਨਾ ਤਾਂ ਮੋਟਰਸਾਈਕਲ ਨੂੰ ਕਲੱਚ ਲੈਣ ਦੀ ਲੋੜ, ਨਾ ਬ੍ਰੇਕ ਲੈਣ ਦੀ ਲੋੜ। ਇੱਕ ਵਾਰੀ ਗੇਅਰ 'ਚ ਪਾ ਕੇ ਰੇਸ ਕਰ ਲਓ, ਬਸ ਮਲਾਈ ਵਾਂਗੂ ਤੁਰਿਆ ਜਾਂਦਾ। ਤੇ ਉਹ ਅੱਗੇ ਪੁਲ ਬਣਿਆ ਹੋਇਆ, ਥੱਲੇ ਦੀ ਨਹਿਰ ਜਾਂਦੀ ਹੈ, ਉਹ ਵੀ ਤੁਹਾਨੂੰ ਦਿਖਾਉਣੇ ਆ ਚੱਲ ਕੇ ਅੱਗੇ ਕਿਵੇਂ ਬਣਿਆ, ਕਿਵੇਂ ਕਿੱਦਾਂ ਲੱਗਦਾ, ਤੁਸੀਂ ਦੱਸਿਓ ਕਮੈਂਟ ਕਰਕੇ ਨਾ। ਬਾਕੀ ਚੀਜ਼ ਆ।
ਖਾਸੀਅਤ ਹੈ ਜੀ, ਇਹ ਰੋਡ ਤੇ ਜਗ੍ਹਾ ਜਗ੍ਹਾ ਕੈਮਰੇ ਲੱਗੇ ਹੋਏ ਆ ਵੀ ਜੇ ਤੁਹਾਡੇ ਸੀਟ ਬੈਲਟ ਨਹੀਂ ਲੱਗੀ, ਚਲਾਨ ਤੁਹਾਡੇ ਘਰੇ ਪਹੁੰਚ ਜਾਣਾ। ਤੇ ਬੀਕਾਨੇਰ ਹੈਗਾ ਦੋ ਸੌ ਚੁਰਾਸੀ ਕਿਲੋਮੀਟਰ, ਅੜਤਾਲੀ ਕਿਲੋਮੀਟਰ। ਲੋ ਜੀ, ਆਪਾਂ ਪਹੁੰਚ ਚੁੱਕੇ ਹਾਂ ਸੰਗਰੀਆ ਰਾਜਸਥਾਨ ਤੇ ਤੁਹਾਨੂੰ ਘੁਮਾਉਣੇ ਅੱਜ ਰਾਜਸਥਾਨ ਦਾ ਟੂਰ ਕਰਾਉਣੇ ਅੱਜ। ਲੋ ਜੀ, ਹੁਣ ਆਪਾਂ ਸੰਗਰੀਆ ਤੋਂ ਚੱਲ ਪਏ ਹਾਂ ਗੰਗਾ ਨਗਰ ਕੰਨੀ ਨੂੰ। ਗੰਗਾ ਨਗਰ ਹੈਗਾ ਇੱਥੋਂ ਬਾਹਠ ਕਿਲੋਮੀਟਰ। ਤੇ ਚੱਲਦੇ ਹਾਂ ਅੱਗੇ ਸੰਗਰੀਆ ਟੂ ਗੰਗਾ ਨਗਰ।